ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਤੇ ਬੀਤੇ ਦਿਨ ਦੇਸ਼ ਭਰ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਉਨਾਸੀਵੇਂ ਆਜ਼ਾਦੀ ਦਿਹਾੜੇ ਦਾ ਜਸ਼ਨ ਮਨਾਇਆ ਗਿਆ ਔਰ ਦੇਸ਼ਾਂ ਵਿਦੇਸ਼ਾਂ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀਆਂ ਨੇ ਨਾ ਕੇਵਲ ਭਾਰਤ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੂੰ ਬਲਕਿ ਭਾਰਤੀ ਜਨਤਾ ਨੂੰ ਵੀ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੱਤੀਆਂ। ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਭਾਰਤੀਆਂ ਦੇ ਵੱਲੋਂ ਵੀ ਆਜ਼ਾਦੀ ਦਿਹਾੜਾ ਬੜੀ ਹੀ ਸ਼ਿੱਦਤ ਦੇ ਨਾਲ, ਹਰਸ਼ੋੱਲਾਸ ਦੇ ਨਾਲ ਮਨਾਇਆ ਗਿਆ। ਤੇ ਆਪਾਂ ਜ਼ਿਕਰ ਕਰਾਂਗੇ ਕੈਨੇਡਾ ਦਾ। ਕੈਨੇਡਾ ਦੇ ਵਿੱਚ ਬਰੈਂਪਟਨ ਦੇ ਵਿੱਚ ਬੜੀ ਹੀ ਧੂਮ-ਧਾਮ ਦੇ ਨਾਲ, ਬੜੀ ਹੀ ਵਧੀਆ ਤਰੀਕੇ ਦੇ ਨਾਲ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। My Indians in Canada Association ਦੇ ਵੱਲੋਂ ਇਸ ਪੂਰੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਤਿਆਰੀਆਂ ਕੀਤੀਆਂ ਗਈਆਂ, ਪ੍ਰਬੰਧ ਕੀਤੇ ਗਏ ਔਰ ਬਹੁਤ ਹੀ ਵੱਡਾ ਤਿਰੰਗਾ ਝੰਡਾ ਉੱਥੇ ਲਹਿਰਾਇਆ ਗਿਆ। ਔਰ ਇਸ ਤਿਰੰਗੇ ਝੰਡੇ ਨੂੰ ਲਹਿਰਾਉਣ ਦੀ ਰਸਮ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਅਦਾ ਕੀਤੀ ਗਈ। ਉੱਥੇ ਹੀ ਇਸ ਪੂਰੇ ਸਮਾਗਮ ਦੇ ਵਿੱਚ ਵੱਖ-ਵੱਖ ਐਮਪੀਪੀਜ਼ ਵੀ ਪਹੁੰਚੇ ਹੋਏ ਸੀ। ਮਾਈ ਇੰਡੀਆ ਇਨ ਕੈਨੇਡਾ ਐਸੋਸੀਏਸ਼ਨ ਦੇ ਜਿਹੜੇ ਫਾਊਂਡਰ ਨੇ ਅਸ਼ਵਨੀ ਅਗਰਵਾਲ, ਉਹਨਾਂ ਦੇ ਨਾਲ ਨਾਲ ਸਾਈ ਧਾਮ ਫੂਡ ਐਸੋਸੀਏਸ਼ਨ ਹੈ ਜਿਹੜੀ, ਉੱਥੋਂ ਦੇ ਕੋ ਫਾਊਂਡਰ ਨੇ ਵਿਸ਼ਾਲ ਖੰਨਾ, ਉਹ ਵੀ ਪਹੁੰਚੇ ਹੋਏ ਸੀ। ਰੰਗਾ ਰੰਗ ਪ੍ਰੋਗਰਾਮ ਵੀ ਕੀਤਾ ਗਿਆ ਔਰ ਮਹਿਲਾਵਾਂ ਨੇ ਬੜੇ ਹੀ ਖੂਬਸੂਰਤ ਲਿਬਾਸਾਂ ਦੇ ਵਿੱਚ, ਬੜੀਆਂ ਹੀ ਖੂਬਸੂਰਤ ਕਾਸਟਿਊਮਸ ਦੇ ਵਿੱਚ ਡਾਂਸ ਪਰਫਾਰਮ ਕੀਤਾ। ਛੋਟੀਆਂ-ਛੋਟੀਆਂ ਬੱਚਿਆਂ ਨੇ ਰਾਸ਼ਟਰੀ ਗੀਤ ਗਾਇਆ, ਜਿਸ ਤੋਂ ਬਾਅਦ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਇੱਥੇ ਹੀ ਲਵ ਆਫ ਲੱਸੀ ਦੇ ਵੱਲੋਂ ਵੀ ਤਿੰਨ ਫਲੇਵਰਸ ਦੀ ਲੱਸੀ ਆਏ ਹੋਏ ਦਰਸ਼ਕਾਂ ਨੂੰ, ਆਏ ਹੋਏ ਮਹਿਮਾਨਾਂ ਨੂੰ ਪਿਆਈ ਗਈ। ਔਰ ਖਾਸ ਗੱਲ ਤਾਂ ਇਹ ਸੀ ਕਿ ਤਿਰੰਗਾ ਝੰਡਾ ਥੀਮ ਰੱਖਿਆ ਗਿਆ ਸੀ ਲਵ ਆਫ ਲੱਸੀ ਦੇ ਵੱਲੋਂ ਤੇ ਤਿੰਨ ਅਲੱਗ-ਅਲੱਗ ਫਲੇਵਰਸ ਸੀਗੇ ਇਸ ਤਿਰੰਗੇ ਝੰਡੇ ਵਾਲੀ ਥੀਮ ਦੇ ਵਿੱਚ। ਸੋ ਆਏ ਹੋਏ ਮਹਿਮਾਨਾਂ ਨੇ ਲੱਸੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ, ਭਾਰਤੀਆਂ ਨੂੰ ਸ਼ੁਭਕਾਮਨਾਵਾਂ ਵੀ ਦਿੱਤੀਆਂ ਔਰ ਦੱਸਿਆ ਕਿ ਭਾਰਤੀਆਂ ਦਾ ਕੈਨੇਡਾ ਦੇ ਵਿੱਚ ਕੈਨੇਡੀਅਨ ਇਕਨੋਮੀ ਨੂੰ ਤੇ ਕੈਨੇਡਾ ਦੀ ਵਿਰਾਸਤ ਨੂੰ ਕੀ ਯੋਗਦਾਨ ਹੈ। Kane Williams Square Brampton City Hall ਵਿਖੇ ਅੱਜ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ ਭਾਰਤ ਦਾ ਉਨਾਸੀਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ। My Indians in Canada Association ਦੇ ਵੱਲੋਂ ਬੜੀ ਹੀ ਧੂਮ-ਧਾਮ ਦੇ ਨਾਲ ਇਸ ਜਸ਼ਨ ਦਾ ਆਯੋਜਨ ਕੀਤਾ ਗਿਆ। ਇਸ ਦੇ ਵਿੱਚ ਇੰਡੋ ਕੈਨੇਡੀਅਨ ਕਮਿਊਨਿਟੀ ਨੂੰ ਵੱਡੇ ਪੱਧਰ ਦੇ ਉੱਤੇ ਸੱਦਾ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਅਤੇ ਬਰੈਂਪਟਨ ਨਾਰਥ ਤੋਂ ਐਮਪੀਪੀ ਗ੍ਰਾਹਮ ਮੈਕਗ੍ਰੇਗੋ, ਇਸ ਤੋਂ ਇਲਾਵਾ ਬਰੈਂਪਟਨ ਚਿੰਗਾਗੋਸੀ ਪਾਰਕ ਤੋਂ ਐਮਪੀਪੀ ਸ਼ਫਕਤ ਅਲੀ ਵੀ ਪਹੁੰਚੇ ਹੋਏ ਸਨ। ਝੰਡਾ ਲਹਿਰਾਉਣ ਦੀ ਰਸਮ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਅਦਾ ਕੀਤੀ ਗਈ। ਇਸ ਮੌਕੇ My Indians in Canada Association ਦੇ ਫਾਊਂਡਰ ਅਸ਼ਵਨੀ ਅਗਰਵਾਲ ਦੇ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਸੀ। ਇਸ ਪ੍ਰੋਗਰਾਮ ਦੇ ਵਿੱਚ ਬਰੈਂਪਟਨ 'ਚ ਰਹਿੰਦਾ ਭਾਰਤੀ ਭਾਈਚਾਰਾ ਹੁਮ-ਹੁਮਾ ਕੇ ਪਹੁੰਚਿਆ ਹੋਇਆ ਸੀ। ਦੂਜੇ ਪਾਸੇ My Indians in Canada Association ਦੇ ਵੱਲੋਂ ਇਸੇ ਹੀ ਸਮਾਗਮ ਦੇ ਦੌਰਾਨ ਸਾਈ ਧਾਮ ਫੂਡ ਬੈਂਕ ਦੇ ਸਹਿ ਸੰਸਥਾਪਕ ਵਿਸ਼ਾਲ ਖੰਨਾ ਨੂੰ ਵੀ ਵਿਸ਼ੇਸ਼ ਤੌਰ ਤੇ ਮਾਈਕਾ ਕਮਿਊਨਿਟੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰੰਗਾਰੰਗ ਪ੍ਰੋਗਰਾਮ ਦੀ ਪੇਸ਼ਕਾਰੀ ਕੀਤੀ ਗਈ ਤੇ ਦੋ ਨੰਨੀਆਂ ਬੱਚੀਆਂ ਦੇ ਵੱਲੋਂ ਭਾਰਤ ਦਾ ਰਾਸ਼ਟਰੀ ਗੀਤ ਗਾਇਆ ਗਿਆ। ਇਸ ਵਾਸਤੇ ਛੋਟੀਆਂ ਬੱਚੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਉੱਥੇ ਹੀ ਸਮਾਗਮ 'ਚ ਪਹੁੰਚੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਭਾਰਤ ਦੀ ਵਿਰਾਸਤ ਦੀ ਖੂਬ ਤਾਰੀਫ ਕੀਤੀ ਗਈ।
And part of the beauty of Canada is that we celebrate everyone's journeys. Unless you're Indigenous, everyone has come from somewhere else. And the Indian community has been a gift to Canada and a gift to Brampton. And everywhere I go in Brampton, everywhere I go in Brampton, you see the beauty of the community. Whether it's our yoga day at Rosalie Park, a gift to civilization, humanity from, from India, whether it's the Malali boat races we're gonna be having this weekend at Professor's Lake that have been happening for the last decade, whether it's any cricket field in the city and you hear pe- little kids wanting to be the next Virender Kohli. Um, and of course, we got the best cricket players in the world in, in India. Canada's starting to move up because we're, uh, we're, we're replicating we're, we're replicating some of that, that talent. Whether it's the Dussehra at Hindu Sabha, which is one of the largest in the in the country, um, whether it's our city-sponsored Navrat-, Navratri Garbas, or frankly, we have them in almost every neighborhood in the city now. Um, during the Navratri, we've got all these beautiful garbas, a beautiful tradition from, from, from Gujarat. Um, you look at our Diwali celebrations in the city. The one we have at, at the, the, the city one last year had fifteen thousand people. Um, you know, you look at, uh, uh, of course, this weekend we'll be having some gymnastics celebrations. You see, you see the beauty of the Indian culture in every corner of, of Brampton. Not to mention we're building our new field hockey dome on, on the West End. Um, and of course, you got some of the best field hockey players, uh, boys and girls in the world in India, and that talent has, has come to Brampton as well. And those are just a few illustrations. But when we have India Independence Day, and when I come here each year, I think about that commercial, Incredible India.
My Indians in Canada Association ਦੇ ਫਾਊਂਡਰ ਅਸ਼ਵਨੀ ਅਗਰਵਾਲ ਨੇ ਵੀ ਸਮੂਹ ਭਾਰਤੀਆਂ ਨੂੰ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ।
जी नमस्कार, मैं अश्विनी अग्रवाल ब्रैम्पटन कनाडा से आप सबके बीच में आप सबको, जितने भी हिंदुस्तानी दुनिया में किसी भी कोने में हैं, सबको भारतीय स्वतंत्रता की बहुत बहुत शुभकामनाएं देता हूं। ये दिन आज हमारी किस्मत है, हम बहुत सौभाग्यशाली हैं और my Indians in Canada association की ओर से आज हम खड़े हैं ब्रैम्पटन सिटी हॉल में और मना रहे हैं अपना पंद्रह अगस्त। बोलो भारत माता की जय।
ਤੇ ਉਧਰ ਸਾਈ ਧਾਮ ਫੂਡ ਬੈਂਕ ਦੇ ਸਹਿ ਸੰਸਥਾਪਕ ਵਿਸ਼ਾਲ ਖੰਨਾ ਦੇ ਵੱਲੋਂ ਵੀ ਸਾਰੇ ਹੀ ਭਾਰਤੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ ਗਈਆਂ ਤੇ ਵੰਦੇ ਮਾਤਰਮ ਦੇ ਨਾਅਰੇ ਲਗਾਏ ਗਏ।
ਵੰਦੇ ਮਾਤਰਮ। ਅੱਜ ਦਾ ਦਿਹਾੜਾ ਬਰੈਂਪਟਨ ਸਿਟੀ ਹਾਲ ਵਿੱਚ, ਜਿੱਥੇ ਸਾਡੇ ਭਾਰਤ ਦੀ ਮਿੱਟੀ ਨੂੰ, ਇੱਕ ਇੱਕ ਕਣ ਨੂੰ ਯਾਦ ਕਰਕੇ ਉਹਦਾ ਸ਼ੁਕਰਾਨਾ ਕਰਨ ਦਾ ਮੌਕਾ। ਅੱਜ ਦਾ ਦਿਨ ਜਿੱਥੇ ਭਾਰਤ ਦਿਲਾਂ 'ਚ ਵਸਦਾ, ਦੇਸ਼ ਤੋਂ ਬਾਹਰ ਵੀ ਅੱਜ ਵੀ ਭਾਰਤੀ ਇਕੱਠੇ ਹੋ ਕੇ ਇਸ ਯੁੱਧ ਜਜ਼ਬੇ ਨੂੰ ਯਾਦ ਕਰਦੇ ਨੇ, ਕੁਰਬਾਨੀਆਂ ਨੂੰ ਯਾਦ ਕਰਦੇ ਨੇ, ਸ਼ੁਕਰਾਨਾ ਕਰਦੇ ਨੇ ਕਿ ਉਸ ਮਿੱਟੀ 'ਚ ਜਨਮ ਲਿਆ। ਬਾਰ-ਬਾਰ ਸਿਰ ਨਿਵਾਉਂਦੇ ਆ ਜਿੱਥੇ ਸਾਡੇ ਸੰਤ ਗੁਰੂ ਜਿਨ੍ਹਾਂ ਨੇ ਜਨਮ ਕੇ ਸਿਰਫ ਇੱਕੋ ਦੇ ਰੱਖਿਆ ਕਿ ਆਪਣਾ ਸਿਰ ਉੱਚਾ ਰੱਖੋ, ਅੱਗੇ ਵਧੋ ਔਰ ਕਰਮ ਕਰੋ। ਤੁਹਾਨੂੰ ਸਭ ਨੂੰ ਇਹਦੀ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ।
ਕਾਬਿਲੇ ਗੌਰ ਹੈ ਕਿ ਇਸ ਮੌਕੇ ਲਵ ਆਫ ਲੱਸੀ ਦੇ ਵੱਲੋਂ ਤਿਰੰਗਾ ਝੰਡਾ ਥੀਮ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਗਿਆ। ਲਵ ਆਫ ਲੱਸੀ ਦੇ ਫਾਊਂਡਰ ਨਵੀਨ ਟੰਡਨ ਦੇ ਵੱਲੋਂ ਭਾਰਤ ਦੇ ਆਜ਼ਾਦੀ ਦਿਵਸ ਦੇ ਮੌਕੇ ਤੇ ਲੱਸੀ ਦੇ ਤਿੰਨ ਨਵੇਂ ਫਲੇਵਰ ਐਡ ਕੀਤੇ ਗਏ ਅਤੇ ਇਹ ਫਲੇਵਰਾਂ ਦਾ ਸਵਾਦ ਹਰ ਇੱਕ ਮਹਿਮਾਨ ਨੂੰ ਚਖਾਇਆ ਗਿਆ, ਜਿਨ੍ਹਾਂ ਨੇ ਖੂਬ ਤਾਰੀਫ ਵੀ ਕੀਤੀ। ਉੱਥੇ ਹੀ ਓਸਿਸ ਮੀਡੀਆ ਤੇ D five channel ਦੇ ਵੱਲੋਂ ਵੀ ਮੀਡੀਆ ਪਾਰਟਨਰ ਹੋਣ ਦਾ ਕਿਰਦਾਰ ਬਖੂਬੀ ਅਦਾ ਕੀਤਾ ਗਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।